ਹਾਂਜੀ ਸਤਿ ਸ੍ਰੀ ਅਕਾਲ ਦੋਸਤੋ। ਸਭ ਤੋਂ ਪਹਿਲਾਂ ਅੱਜ ਆਪਾਂ ਪਹੁੰਚੇ ਹਾਂ ਪਿੰਡ ਝੰਡੂਕੇ। ਤੀਆਂ ਦਾ ਜਿਹੜਾ ਮੇਲਾ ਲੱਗਿਆ ਹੋਇਆ ਇੱਥੇ ਇੱਥੇ ਬਹੁਤ ਸਾਰੀਆਂ ਸੱਭਿਆਚਾਰਕ ਜਿਹੜੀਆਂ ਚੀਜ਼ਾਂ ਰੱਖੀਆਂ ਗਈਆਂ ਜਿਵੇਂ ਬਾਗ ਫੁਲਕਾਰੀਆਂ ਚਰਖੇ ਤੇ ਹੋਰ ਸੱਭਿਆਚਾਰ ਨਾਲ ਰਿਲੇਟਡ ਬਹੁਤ ਸਾਰਾ ਮਟੀਰੀਅਲ ਆ ਜਿਹੜਾ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹਦੇ ਬਾਰੇ ਆਓ ਆਪਾਂ ਜਾਣਕਾਰੀ ਲੈਂਦੇ ਹਾਂ ਤੇ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਉਹ ਆਪਾਂ ਨੂੰ ਇਸ ਬਾਰੇ ਜਾਣਕਾਰੀ ਦੇਣਗੇ ਤੇ ਦੱਸਣਗੇ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ ਅ, ਇਹ ਜਿਹੜੀ ਫੁਲਕਾਰੀ ਹੈ ਕਿ ਬਾਗ ਆ ਸਾਨੂੰ ਇਹਦੇ ਬਾਰੇ ਪ੍ਰੋਪਰ ਜਾਣਕਾਰੀ ਦਿਓ ਜੀ।
ਹਾਂਜੀ ਇਹ ਤਾਂ ਆਪਣੇ ਵੱਡਿਆਂ ਦਾ ਮਤਲਬ ਬਾਗ ਬਣਿਆ ਹੋਇਆ ਹੈ ਮਤਲਬ ਹੁਣ ਤਾਂ ਵਿਰਸਾ ਖਤਮ ਹੁੰਦਾ ਜਾ ਰਿਹਾ ਪਰ ਅਸੀਂ ਵਿਰਸੇ ਨੂੰ ਅੱਗੇ ਲਿਆਉਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਇਹਨੂੰ ਬਾਗ ਕਹਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ ਇਹ ਮਤਲਬ ਬਾਗ ਹੈ ਜੀ।
ਜੀ ਜੀ।
ਅੱਗੇ ਦੇਖੋ ਹਨਾ ਤੀਆਂ ਦਾ ਤਿਉਹਾਰ ਮਨਾਇਆ ਅੱਗੇ ਮੇਲਾ ਤੀਆਂ ਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਅੱਗੇ ਵੀ ਦੱਸੋ ਮਾਤਾ ਜੀ ਕੀ ਕੁਛ ਹੈਗਾ।
ਅੱਗੇ ਮਤਲਬ ਹੁਣ ਤਾਂ ਏਸੀ ਟੀਵੀ ਕੂਲਰ ਵਗੈਰਾ ਆ ਚੁੱਕੇ ਆ ਪਹਿਲਾਂ ਆਪਣੇ ਮਤਲਬ ਪੱਖੀਆਂ ਪੱਖੇ ਵਗੈਰਾ ਆ ਚੁੱਕੇ ਆ।
ਹਾਂਜੀ ਹਾਂਜੀ। ਆ ਹੁਣ ਕਰੋ ਸਟਾਰਟ
ਹਾਂਜੀ। ਮਤਲਬ ਹੁਣ ਤਾਂ ਆਪਣੇ ਏਸੀ ਕੂਲਰ ਪੱਖੇ ਵਗੈਰਾ ਆ ਚੁੱਕੇ ਆ। ਪਹਿਲਾਂ ਜਦੋਂ ਆਪਣੇ ਵੱਡ ਵਡੇਰੇ ਹੁੰਦੇ ਸੀ ਤਾਂ ਇਹ ਪੱਖੀਆਂ ਬਣਾਈਆਂ ਜਾਂਦੀਆਂ ਸੀ ਤੇ ਜਦੋਂ ਕੰਮ ਕਾਜ ਤੋਂ ਥੱਕੇ ਹੁੰਦੇ ਤਾਂ ਇਹ ਪੱਖੀਆਂ ਨਾਲ ਹਵਾ ਲਈ ਜਾਂਦੀ ਸੀ। ਹਨਾ? ਫਿਰ ਉਸ ਤੋਂ ਬਾਅਦ ਇਹ ਬਾਗ ਨੇ ਇਹ
ਜੀ। ਤੇ ਮਾਤਾ ਜੀ ਇਹਦਾ ਅ, ਨਾਮ ਕੋਈ ਅਲੱਗ ਤੋਂ ਹੈ ਜੀ? ਜਿਵੇਂ ਜੇ ਡਿਜ਼ਾਈਨਿੰਗ ਅਲੱਗ ਹੈਗੀ ਇਹਦਾ ਨਾਮ ਵੀ ਅਲੱਗ ਹੈ ਜੀ।
ਹਾਂਜੀ ਹਾਂਜੀ।
ਇਹਦਾ ਕੀ ਨਾਮ ਆ ਜੀ?
ਜਿੱਦਾਂ ਇਹ ਬਾਗ ਦੀ ਕਢਾਈ ਆ।
ਇਹਦਾ ਨਾਮ ਕੀ ਹੈ ਜੀ ਬਾਗ ਦਾ?
ਬਾਗ ਦਾ ਨਾਮ ਤਾਂ ਮਤਲਬ ਬਾਗ ਹੀ ਹੁੰਦਾ ਹੀ ਬਾਗ ਦੀ ਕਢਾਈ ਦਾ ਮਤਲਬ ਅੱਡੋ ਅੱਡ ਵੱਖੋ ਵੱਖਰਾ ਹੁੰਦਾ।
ਓਕੇ ਓਕੇ ਬਾਗ ਠੀਕ। ਓਕੇ ਜੀ ਓਕੇ ਓਕੇ।
ਜਿਵੇਂ ਆ ਬਾਗ ਦੀ ਕਢਾਈ ਆ ਇਹ ਬੂਟੀ ਦੀ ਕਢਾਈ ਹੈ ਜੀ ਹਨਾ?
ਹਾਂਜੀ। ਠੀਕ ਹੈ ਜੀ ਠੀਕ ਆ।
ਮਤਲਬ ਆਹ ਕੁੜੀਆਂ ਚਿੜੀਆਂ ਅੱਗੇ ਆਪਣੇ ਹੁਣ ਤਾਂ ਵਿਰਸਾ ਖਤਮ ਹੀ ਹੋ ਚੁੱਕਿਆ ਕਢਾਈ ਨਹੀਂ ਕਰਦੇ ਇਹ ਕੱਢੀਆਂ ਹੋਈਆਂ ਚਾਦਰਾਂ ਆ ਹਾਂਜੀ ਕੱਢੀ ਹੋਈ ਚਾਦਰ ਹੈ ਇਹ ਕਢਾਈ ਕੀਤੀ ਜਾਂਦੀ ਸੀ ਪਹਿਲਾਂ ਕੁੜੀਆਂ ਵੱਲੋਂ ਪਰ ਹੁਣ ਇਹ ਵਿਰਸਾ ਖਤਮ ਆ।
ਹਾਂਜੀ ਹਾਂਜੀ। ਠੀਕ ਹੈ ਜੀ ਇਹ ਚਾਦਰ ਆ ਕੱਢੀ ਹੋਈ ਚਾਦਰ। ਠੀਕ ਆ ਮਾਤਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੁੜੀਆਂ ਨਹੀਂ ਕਰਦੀਆਂ ਜੀ।
ਜੀ ਜੀ।
ਇਹ ਮਤਲਬ ਇਹ ਬਾਗ ਹੈ ਜੀ। ਇਹ ਪੇਂਟ ਕੀਤਾ ਹੋਇਆ ਬਾਗ ਹੈ।
ਠੀਕ ਹੈ ਇਹ ਹੱਥ- ਹੱਥੀਂ ਪੇਂਟ ਕੀਤਾ ਸਾਰਾ ਜੀ?
ਹਾਂਜੀ ਇਹ ਹੱਥੀਂ ਪੇਂਟ ਕੀਤਾ ਹੋਇਆ। ਉਹ ਕਢਾਈ ਵਾਲਾ ਬਾਗ ਸੀ ਇਹ ਹੱਥੀਂ ਪੇਂਟ ਕੀਤਾ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਦੋਸਤੋ ਇਹ ਹੈਗਾ ਜੀ ਹੱਥੀਂ ਪੇਂਟ ਕੀਤਾ ਹੋਇਆ ਬਾਗ। ਜਿਹੜੇ ਤੁਸੀਂ ਪਹਿਲਾਂ ਵੇਖੇ ਨੇ ਉਹ ਕੱਢੇ ਹੋਏ ਬਾਗ ਨੇ ਜਿੱਦਾਂ ਇਹ ਹੱਥੀਂ ਪੇਂਟ ਕੀਤਾ ਹੋਇਆ ਬਾਗ ਆ ਗਿਆ। ਆ ਆ ਗਈ ਕਢਾਈ ਵਾਲੀ ਚਾਦਰ ਉਹ ਕੱਢੇ ਹੋਏ ਬਾਗ ਆ ਗਏ ਸਾਰੇ। ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਅੱਗੇ ਆਪਣੇ ਕੋਲੇ ਆਹ ਪੱਖੀ ਆ। ਮਾਤਾ ਜੀ ਇਹ ਪੱਖੀ ਹਵਾ ਕਿਵੇਂ ਦਿੰਦੀ ਸੀ ਉਹ ਦਿਖਾਓ ਜੀ।
ਵਧੀਆ ਹਵਾ ਇਦਾਂ ਹੁੰਦੀ ਸੀ।
ਠੀਕ ਆ ਜੀ ਮਤਲਬ ਪਹਿਲਾਂ ਬਿਜਲੀ ਵਾਲੇ ਪੱਖੇ ਨਹੀਂ ਹੁੰਦੇ ਸੀ ਤਾਂ ਪੱਖੀਆਂ ਤੋਂ ਕੰਮ ਚੱਲਦਾ ਸੀਗਾ।
ਹਾਂਜੀ ਜਦੋਂ ਥੱਕੇ ਟੁੱਟੇ ਮਤਲਬ ਇਸਤਰੀਆਂ ਪੁਰਸ਼ ਸਾਰੇ ਕੰਮ ਕਰ ਕਾਜਾਂ ਤੋਂ ਆਉਂਦੇ ਸੀ ਤੇ ਇਹਨਾਂ ਨਾਲ ਹਵਾ ਲੈਂਦੇ ਸੀ ਉਦੋਂ ਪੱਖੇ ਏਸੀ ਕੂਲਰ ਵਗੈਰਾ ਕੁਝ ਵੀ ਨਹੀਂ ਸੀ ਹੁੰਦੇ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ ਠੀਕ ਹੈ ਜੀ।
ਹਾਂਜੀ ਤੇ ਮਤਲਬ ਆ ਗਈ ਆਪਣਾ ਵਿਰਸਾ ਚਰਖਾ ਜਿੰਨਾ ਤੋਂ ਮਤਲਬ ਆਪਣੇ ਹਨਾ ਚਾਦਰਾਂ ਰਜਾਈਆਂ ਖੇਸ ਬਣਾਏ ਜਾਂਦੇ ਸੀਗੇ ਕੱਤ ਕੇ।
ਠੀਕ ਹੈ ਜੀ। ਹਾਂ ਠੀਕ ਆ ਮਤਲਬ ਇਹ ਤੋਂ ਤ- ਕੱਤ ਕੇ ਧਾਗਾ ਬਣਾਇਆ ਜਾਂਦਾ ਸੀ ਧਾਗੇ ਤੋਂ ਅੱਗੇ।
ਹਾਂਜੀ ਹਾਂ ਹਾਂਜੀ ਇੱਕ ਧਾਗਾ ਬਣਾ ਕੇ ਅੱਗੇ ਖੱਟੀਆਂ ਤਾਣੀਆਂ ਦੇ ਵਿੱਚ ਖੇਸ ਬੁਣੇ ਜਾਂਦੇ ਸੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਆ ਮਾਤਾ ਜੀ।
ਤੇ ਮਤਲਬ ਆਹ ਵਿਰਸਾ ਇਹ ਆਪਾਂ ਨਹਾਈ ਧੋਈ ਜਾਂ ਮੇਲਾ ਤੀਆਂ ਦਾ।
ਤੇ ਅੱਗੇ ਜੀ ਜੀ।
ਉਦੋਂ ਆਪਾਂ ਘੜੇ ਤਿਆਰ ਕੀਤੇ ਜਾਂਦੇ ਆ ਇਹ ਆਪਣਾ ਵਿਰਸਾ ਹੈ ਹੈਨਾ?
ਜੀ ਜੀ ਜੀ। ਹਾਂਜੀ ਹਾਂਜੀ।
ਤੇ ਆਹ ਦੇਖੋ ਜੀ ਇਹ ਛੱਜ ਆ ਜੀ। ਇਹ ਵਿਆਹਾਂ ਸ਼ਾਦੀਆਂ ਦੇ ਵਿੱਚ ਮਤਲਬ ਨਾਨਕਾ ਮੇਲ ਹੈ ਉਹਨਾਂ ਵੱਲੋਂ ਤੋੜਿਆ ਜਾਂਦਾ ਹੈ ਛੱਜ ਹਾਂਜੀ।
ਜੀ ਜੀ ਜੀ
ਇਹ ਵਿਆਹ ਦੇ ਟਾਈਮ ਤੇ ਵਿਆਹ ਦੇ ਟਾਈਮ ਤੇ ਆਪਾਂ ਜਦੋਂ ਜਾਗੋ ਕੱਢਦੇ ਆ ਨਾਨਕਾ ਮੇਲ ਆ ਜਾਗੋ ਬਣਾ ਕੇ ਮਤਲਬ ਨਾਨਕਾ ਮੇਲ ਆਪਦਾ ਤਿੱਥ ਤਿਉਹਾਰ ਮਨਾਉਂਦਾ ਹੈ ਨਾਨਕਾ।
ਇੱਕ ਮਿੰਟ, ਇੱਕ ਜੀ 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 ਇਹ ਹੈਗੀ ਜਾਗੋ ਜੀ।
ਹਾਂਜੀ ਇਹ ਜਾਗੋ ਆ ਗਈ।
ਠੀਕ ਆ ਜੀ।
ਹਾਂਜੀ।
ਆਹ ਤਾਂ ਉਹੀ ਪੱਖੀਆਂ। ਤੇ ਆਹ ਵੀ ਕੱਢੀ ਹੋਈ ਚਾਦਰ ਆ ਜੀ ਨੀਚੇ ਵਿਛਾ ਰੱਖੀ ਜਿਹੜੀ?
ਹਾਂਜੀ, ਇਹ ਵੀ ਕੱਢੀ ਹੋਈ ਹੈ ਇਹ ਵੀ ਕੁੜੀਆਂ ਕੱਢਦੀਆਂ ਸੀ ਅੱਗੇ। ਆ ਦੇਖੋ ਕਿੰਨਾ ਸੋਹਣਾ ਇਹ ਇਹ ਮਤਲਬ ਕਾਂਟੀ ਤੋਪੇ ਦੀ ਚਾਦਰ ਹੈ ਜੀ।
ਠੀਕ ਹੈ ਜੀ।
ਇਹ ਵੀ ਕਢਾਈਆਂ ਦੇ ਵੀ ਵੱਖਰੇ ਵੱਖਰੇ ਨਾਮ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਜਾਲੀ ਵਾਲੀ ਕਾਂਟੇ ਕਾਂਟੀ ਤੋਪੇ ਦੀ ਚਾਦਰ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਮੈਂ ਆਪਣੇ ਹੱਥੀਂ ਕੱਢੀ ਹੋਈ ਚਾਦਰ ਹੈ। ਮੈਂ ਖੁਦ ਨੇ ਖੁਦ ਨੇ ਸਾਰੀ ਆਹ ਚਾਦਰ ਵੀ ਮੈਂ ਖੁਦ ਨੇ ਕੱਢੀ ਹੋਈ ਆ।
ਅੱਛਾ ਅੱਛਾ, ਤੁਸੀਂ ਕੱਢੀ? ਠੀਕ ਹੈ ਜੀ।
ਜਿਹੜੀ ਆਹ ਵਾਲੀ ਚਾਦਰ ਹੈ, ਇਹ ਵੀ ਮੈਂ ਖੁਦ ਨੇ ਆਪਣੇ ਹੱਥਾਂ ਨਾਲ ਕੱਢੀ ਹੋਈ ਹੈ।
ਓਕੇ ਜੀ। ਤੇ ਇਹ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਚਾਦਰ ਨੂੰ?
ਇਹਨਾਂ ਨੂੰ ਮੇਰੇ ਮੈਰਿਜ ਨੂੰ 28 ਸਾਲ ਹੋ ਚੁੱਕੇ ਆ 28 ਸਾਲ ਤੋਂ ਪਹਿਲਾਂ ਦੀਆਂ ਕੱਢੀਆਂ ਹੋਈਆਂ।
ਓਕੇ।
ਹਾਂਜੀ।
ਦੇਖੋ ਜੀ ਆਹ ਚਾਦਰ ਹੈਗੀ ਆ ਮਾਤਾ ਕਹਿੰਦੇ ਵੀ ਆਪਣੇ ਹੱਥੀਂ ਕੱਢੀ ਹੋਈ ਆ ਚਾਦਰ ਇਹ 28 ਸਾਲ ਪਹਿਲਾਂ ਦੀ ਚਾਦਰ ਆ। ਹਾਲੇ ਵੀ ਨਵੇਂ ਵਰਗੀ ਪਈ ਆ ਜੀ।
ਮੈਂ ਬਹੁਤ ਸਾਂਭ ਕੇ ਰੱਖਦੀ ਹਾਂ ਵਿਰਸੇ ਨੂੰ।
ਸਾਂਭ ਸੰਭਾਲ। ਜੀ ਜੀ।
ਮੇਰੇ ਕੋਲ ਮਤਲਬ ਘਰ ਵੀ ਪੂਰੀਆਂ, ਥੱਪਣੇ ਵਗੈਰਾ, ਚੱਕੀ, ਜਿਵੇਂ ਆਪਾਂ ਪਹਿਲਾਂ ਉਖਲੀਆਂ ਰੱਖਦੇ ਹੁੰਦੇ, ਸਾਰਾ ਕੁਝ ਮੇਰੇ ਕੋਲ ਸਾਂਭ ਕੇ ਰੱਖਿਆ ਹੋਇਆ।
ਜੀ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਸਾਰਾ ਕੁਝ ਬਣਿਆ ਹੋਇਆ, ਜਿਵੇਂ ਕਨਾ ਕਨਾਲੀ ਹੁੰਦੀ ਪਹਿਲਾਂ, ਉਹ ਮਤਲਬ ਜੇ ਪਹਿਲਾਂ ਪਤਾ ਹੁੰਦਾ ਆਪਾਂ ਜ਼ਰੂਰ ਰੱਖਦੇ, ਵੀ ਆਪਾਂ ਵੀਡੀਓ ਬਣਾਉਣੀ ਆ, ਉਹ ਕਨਾਲੀ ਹੁੰਦੀ ਪਹਿਲਾਂ ਬੁੜੀਆਂ ਕੱਪੜੇ ਧੋਣੀਆਂ ਹੁੰਦੀਆਂ ਉਹਨਾਂ ਦੇ ਵਿੱਚ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਿੱਦਾਂ ਬੱਠਲ ਆ ਗਿਆ, ਉਦੋਂ ਕਨਾਲੀਆਂ ਹੁੰਦੀਆਂ ਸੀਗੀਆਂ।
ਜਿਵੇਂ ਬੱਠਲ ਲਾ ਕੇ ਹੁਣ ਉਵੇਂ ਕੁਛ ਜੀ? ਠੀਕ ਹੈ। ਠੀਕ ਹੈ ਜੀ।
ਹਾਂ, ਉਦੋਂ ਕੱਪੜੇ ਧੋਤੇ ਜਾਂਦੇ ਸੀ ਉਹਨਾਂ ਦੇ ਵਿੱਚ, ਉਹ ਕਨਾਲੀ ਹੁੰਦੀ ਸੀ।
ਜੀ ਜੀ ਜੀ।
ਮਤਲਬ ਹੁਣ ਐਂ ਕਹਿੰਦੀ ਹਾਂ ਮੈਂ ਸਭ ਨੂੰ ਹੱਥ ਜੋੜ ਕੇ ਆਪਣੇ ਛੋਟੇ ਬੱਚਿਆਂ ਨੂੰ ਵਿਰਸੇ ਨਾਲ ਜ਼ਰੂਰ ਜੋੜੋ, ਉਹਨਾਂ ਨੂੰ ਜ਼ਰੂਰ ਇਹਨਾਂ ਚੀਜ਼ਾਂ ਬਾਰੇ ਦੱਸੋ ਵੀ ਆਪਣਾ ਵਿਰਸਾ ਕੀ ਹੈ, ਆਪਣੇ ਪੰਜਾਬੀਆਂ ਦਾ ਵਿਰਸਾ ਕੀ ਹੈ, ਆਪਣੇ ਪੰਜਾਬੀਆਂ ਨੂੰ ਖਤਮ ਕਰਨ ਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਆਪਾਂ ਖਤਮ ਨਹੀਂ ਹੁੰਦੇ।
ਠੀਕ ਹੈ ਜੀ।
ਪਰ ਹਰ ਇੱਕ ਮਾਂ-ਬਾਪ ਨੂੰ ਮੈਂ ਇਹੀ ਰਿਕੁਐਸਟ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਸੱਭਿਆਚਾਰ ਨਾਲ ਜੋੜੋ।
ਜੀ ਜੀ। ਜੀ ਜੀ। ਠੀਕ ਹੈ ਜੀ, ਸ਼ੁਕਰੀਆ ਜੀ ਮਾਤਾ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਅੱਜ ਮਾਤਾ ਨੇ ਵਿਰਸੇ ਬਾਰੇ, ਆਪਣੇ ਕਲਚਰ ਬਾਰੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਨੂੰ ਔਨ ਕਰ ਲਿਓ। ਤੇ ਜੇ ਤੁਹਾਡੇ ਵੀ ਕੋਈ ਇਸ ਵਿਰਸੇ ਨਾਲ ਰਿਲੇਟਡ ਜਾਂ ਕਲਚਰ ਨਾਲ ਰਿਲੇਟਡ ਕਿਸੇ ਵੀ ਤਰ੍ਹਾਂ ਦੇ ਕੋਈ ਵਿਚਾਰ ਨੇ ਜਾਂ ਕੋਈ ਵੀਡੀਓ ਬਣਵਾਉਣ ਵਾਸਤੇ ਸਾਨੂੰ ਇਨਵਾਈਟ ਕਰਨਾ ਚਾਹੁੰਦੇ ਹੋ ਤਾਂ ਜਰੂਰ ਸਾਡੇ ਨਾਲ ਕੰਟੈਕਟ ਕਰਿਓ। ਕੰਟੈਕਟ ਨੰਬਰ ਨੀਚੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆਗਾ। ਧੰਨਵਾਦ।